ਫਤਿਹ। ਪਰਮਾਤਮਾ ਸਾਰਿਆਂ ਨੂੰ ਹੀ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਬਖਸ਼ੇ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਪਹਿਲਾਂ ਤਾਂ ਬੜੀ ਦੁਖਦਾਈ ਖਬਰ ਆ ਹਨਾ, ਤੇ ਰਾਜਵੀਰ ਵੀਰ ਜੀ ਲਈ ਦੁਆਵਾਂ ਵੀ ਨਹੀਂ ਕੰਮ ਕੀਤੀਆਂ ਨਾ, ਪਤਾ ਨਹੀਂ ਕਿਹੋ ਜਿਹੀਆਂ ਦੁਆਵਾਂ ਹੁੰਦੀਆਂ ਜਿਹੜੀਆਂ ਕੰਮ ਕਰ ਜਾਂਦੀਆਂ, ਉਹਦੇ ਲਈ ਉਹ ਵੀ ਨਹੀਂ ਕੀਤੀਆਂ ਬਾਬਾ ਜੀ ਨੇ, ਉਹ ਵੀ ਨਹੀਂ ਸੁਣੀ ਗੀ ਨਾ। ਤੇ ਬਹੁਤ ਹੀ ਮਾੜਾ ਹੋਇਆ, ਬਹੁਤ ਧੱਕਾ ਹੋਇਆ ਨਾ। ਵਾਹਿਗੁਰੂ ਨੇ ਚਲੋ ਜੋ ਉਹਨੂੰ ਭਾਉਂਦਾ ਉਹ ਚੰਗਾ ਕਰਦਾ, ਪਰ ਆ ਅੱਜ ਪਰਿਵਾਰ ਵਾਸਤੇ ਬਹੁਤ ਹੀ ਪਹਾੜ ਟੁੱਟ ਗਏ। ਪਹਿਲਾਂ ਮਾਂ ਨੇ ਇਹੋ ਜਿਹੀ ਲਾਈਫ ਕੱਢੀ, ਹੁਣ ਵਾਈਫ 'ਤੇ ਟਾਈਮ ਆ ਗਿਆ ਹੈ ਨਾ, ਬੱਚਿਆਂ 'ਤੇ ਆ ਗਿਆ। ਜੋ ਆਪਦੇ 'ਚ ਟਾਈਮ ਬੀਤਿਆ ਸੀ, ਉਹੀ ਬੱਚਿਆਂ 'ਤੇ ਅਤੇ ਆਪਦੀ ਵਾਈਫ 'ਤੇ ਛੱਡ ਗਿਆ ਹੁਣ ਹੈ ਨਾ। ਬਾਕੀ ਜੋ ਵਾਹਿਗੁਰੂ ਨੂੰ ਚੰਗਾ ਲੱਗਦਾ। ਅੱਜ ਨਾ ਮਨ ਬਹੁਤ ਉਦਾਸ ਸੀ ਕੱਲ੍ਹ ਦੁਪਹਿਰ ਦਾ ਹੀ, ਇਸ ਕਰਕੇ ਵੀਡੀਓ ਨਹੀਂ ਅਪਲੋਡ ਕੀਤੀ ਸੀ ਕੋਈ ਵੀ ਖਾਣੇ ਖੂਣੇ ਵਾਲੀ। ਦੇਖੋ ਕਿ ਆਪਾਂ ਵੀਡੀਓ ਤਾਂ ਫਿਰ ਵੀ ਪਾ ਸਕਦੇ ਹਾਂ ਹੈ ਨਾ, ਅਤੇ ਪਰ ਕਿਸੇ ਲਈ ਦੁੱਖ ਮਹਿਸੂਸ ਕਰਨਾ ਇਹ ਵੀ ਆਪਣਾ ਆਪਦਾ ਹੀ ਉਹ ਹੁੰਦਾ ਹੈ ਨਾ। ਅਤੇ ਪਰ ਮਨ ਬਹੁਤ ਦੁਖੀ ਸੀਗਾ, ਇੰਨਾ ਕੁ ਦੁਖੀ ਹੋਇਆ ਮਨ ਕਿ ਜਿਹੜਾ ਇਨਸਾਨ ਇੰਨਾ ਇੰਨਾ ਜ਼ਿਆਦਾ ਉਹ ਹੋ ਜਾਂਦਾ ਛੋਟੀ ਉਮਰ ਦੇ ਵਿੱਚ, ਅਤੇ ਪਰਮਾਤਮਾ ਉਹਨੂੰ ਛੇਤੀ ਹੀ ਉਹ ਕਰ ਲੈਂਦਾ, ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ ਹੈ ਨਾ, ਇਹ ਛੋਟੀ ਉਮਰ 'ਚ ਉਹ ਹੋ ਗਿਆ। ਕੁਛ ਨਹੀਂ ਦੇਖਿਆ ਸੀ ਹਜੇ ਲਾਈਫ ਦਾ, ਨਾ ਬੱਚਿਆਂ ਨੂੰ ਦਿਖਾਇਆ ਗਿਆ ਨਾ ਵਾਈਫ ਨੂੰ। ਬਹੁਤ ਮਾੜਾ ਕੀਤਾ ਵਾਹਿਗੁਰੂ ਜੀ ਨੇ, ਪਰ ਉਹਦਾ ਭਾਣਾ ਮੰਨਣਾ ਪੈਂਦਾ, ਆਪਾਂ ਉਹਨੂੰ ਕੁਛ ਨਹੀਂ ਕਹਿ ਸਕਦੇ ਗੇ, ਜਿੱਥੇ ਉਹ ਰੱਖੇ ਉੱਥੇ ਰਹਿਣਾ ਪੈਂਦਾ। ਸਾਰੇ ਦੋ ਲੋਕਾਂ ਨੇ ਇੰਨਾ ਕੁ ਦੁੱਖ ਪ੍ਰਗਟ ਕੀਤਾ। ਦੇਖੋ ਤੁਸੀਂ, ਉਹਨਾਂ ਨੇ ਕਿੰਨਾ ਨਾਮ ਕਮਾਇਆ ਹੈ ਨਾ, ਬਹੁਤ ਨਾਮ ਕਮਾਇਆ ਛੋਟੀ ਉਮਰ ਦੇ ਵਿੱਚ। ਇੰਨੀ ਦੁਨੀਆ, ਇੰਨੇ ਲੋਕ ਜਿਹੜੇ ਕਿੱਥੋਂ ਕਿੱਥੋਂ ਚੱਲ ਕੇ ਆਏ ਹੋਣੇ ਹੈ ਨਾ। ਅਤੇ ਜਿਹੜਾ ਆਪਾਂ ਲੋਕਾਂ ਨੇ ਘਰੇ ਬੈਠਿਆਂ ਨੇ ਇੰਨਾ ਦੁੱਖ ਮਹਿਸੂਸ ਕੀਤਾ ਅਤੇ ਉਹ ਤਾਂ ਪਤਾ ਹੀ ਨਹੀਂ ਹੋਣਾ ਅੰਤਾਂ ਦੇ ਲੋਕ ਇਕੱਠੇ ਹੋ ਗਏ ਕਿ ਨਹੀਂ। ਚਲੋ ਵਾਹਿਗੁਰੂ ਜੀ ਉਹਨਾਂ ਨੂੰ ਸ਼ਾਂਤੀ ਬਖਸ਼ਣ, ਆਪਦੇ ਚ ਜਿਹੜੇ ਵੀ ਹਾਲਾਤਾਂ 'ਚ ਲੈ ਕੇ ਗਏ, ਪਰ ਆਪਣੇ ਚਰਨਾਂ ਵਿੱਚ ਰੱਖਣ, ਨਿਵਾਸ ਬਖਸ਼ਣ। ਜਿਵੇਂ ਹੁਣ ਨਾਮ ਕਮਾਇਆ, ਇਸੇ ਤਰ੍ਹਾਂ ਹੀ ਉਹਨਾਂ ਦਾ ਨਾਮ ਸਾਰੀ ਦੁਨੀਆ ਵਿੱਚ ਰਵੇ ਸਦਾ ਲਈ। ਪਰ ਘਾਟਾ ਉਹਦਾ ਕਿਸ ਕੋਈ ਨਹੀਂ ਪੂਰਾ ਕਰ ਸਕਦਾ ਗਾ।
ਵੀ ਜਿਵੇਂ ਲੋਕਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਕਿੱਥੇ ਕਿੱਥੇ, ਕੋਈ ਬਾਬਾ ਦੀਪ ਸਿੰਘ ਸ਼ਹੀਦਾਂ ਤੋਂ ਪ੍ਰਸ਼ਾਦ ਲੈ ਕੇ ਆਇਆ, ਕੋਈ ਅੰਮ੍ਰਿਤਸਰ ਤੋਂ ਜਲ ਲੈ ਕੇ ਆਇਆ, ਕੋਈ ਅੰਮ੍ਰਿਤਸਰ ਅਰਦਾਸਾਂ ਕਰਾ, ਹਰਿਮੰਦਰ ਸਾਹਿਬ ਅਰਦਾਸਾਂ ਕਰਾਈਆਂ, ਕਿਸੇ ਨੇ ਕਿਤੇ ਕਰਾਈਆਂ, ਕਿਸੇ ਨੇ ਕਿਤੇ ਕਰਾਈਆਂ। ਬਾਹਰਲੇ ਦੇਸ਼ਾਂ ਵਿੱਚ ਵੀ ਲੋਕਾਂ ਨੇ ਸੁਖਮਨੀ ਸਾਹਿਬ ਪਾਠ ਕਰਾਏ ਅਤੇ ਪਰ ਚਲੋ, ਪਰ ਉਹ ਉਹਦੀ ਸਿਹਤ ਦੀ ਤੰਦਰੁਸਤੀ ਵਾਸਤੇ ਕਰਾਏ ਸੀਗੇ ਹੈ ਨਾ, ਅਤੇ ਵਾਹਿਗੁਰੂ ਵੀ ਉਹ ਅਰਦਾਸਾਂ ਵੀ ਨਾਲ ਹੀ ਲੈ ਗਏ ਉਹਦੇ ਹੈ ਨਾ। ਚਲੋ ਹੁਣ ਬੱਚਿਆਂ ਨੂੰ, ਘਰੇ ਪਰਿਵਾਰ ਨੂੰ ਰੱਬ ਭਾਣਾ ਮੰਨਣ ਦਾ ਬਲ ਬਖਸ਼ੇ। ਹੋਰ ਤੁਸੀਂ ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਵੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਥੋੜ੍ਹੇ ਦਿਨ ਦੀਵਾਲੀ 'ਚ ਰਹਿ ਗਏ ਸੀ, ਦੇਖੋ ਤੇ ਪਰਮਾਤਮਾ ਵੱਲੋਂ ਕਿਹੋ ਜਿਹੀ ਸੱਟ ਮਾਰੀ ਗਈ ਹੈ ਨਾ। ਪਤਾ ਨਹੀਂ ਲੱਗਦਾ ਹੁੰਦਾ ਹੈ ਨਾ ਮਾੜੇ ਟਾਈਮ ਦਾ, ਪਰ ਜ਼ਿੰਦਗੀ ਜਿੰਨੀ ਮਿਲੀ ਆ ਇੰਜੋਏ ਕੀਤੀ ਉਹਨਾਂ ਨੇ ਹੈ ਨਾ। ਅਤੇ ਇਸੇ ਤਰ੍ਹਾਂ ਆਪਾਂ ਵੀ ਆਪਦੀ ਲਾਈਫ ਜਿਹੜੀ ਜਿਹੜੇ ਹਰ ਪਲ, ਹਰ ਦਿਨ ਤੋਂ ਲੈ ਕੇ ਪਲ, ਟਾਈਮ, ਮਿੰਟ, ਸਕਿੰਟ ਸਾਰੇ ਹੱਸ ਖੇਡ ਕੇ ਬੰਦਾ ਇੰਜੋਏ ਕਰੇ ਨਾ, ਅਤੇ ਸਾਰੀ ਦੁਨੀਆ ਯਾਦ ਰੱਖਦੀ। ਕਿਸੇ ਨਾਲ ਕੋਈ ਦਿਲ 'ਚ ਵੈਰ ਵਿਰੋਧ, ਕੋਈ ਖੋਟ ਲੈ ਕੇ ਨਾ ਜੀਵੇ ਤਾਂ ਪਰਮ ਬਾ ਉਹਨੂੰ ਦੇਖੋ ਤੁਸੀਂ ਲੋਕ ਕਿੰਨਾ ਪਿਆਰ ਕਰਦੇ ਆ। ਇੱਦਾਂ ਹੀ ਦਿਨ ਆਪ ਆਪਣੀ ਛੋਟੀ ਜਿਹੀ ਜ਼ਿੰਦਗੀ ਆ, ਇਹ ਨਹੀਂ ਪਤਾ ਹੁੰਦਾ ਹੈ ਨਾ ਸਾਹ ਆਇਆ ਕਿ ਨਹੀਂ ਆਇਆ, ਦੂਜਾ ਸਾਹ ਆਉਣਾ ਹੈ ਜਾਂ ਨਹੀਂ ਆਉਣਾ। ਆਪਾਂ ਖਾਣਾ ਖਾਂਦੇ ਹਾਂ, ਇੱਕ ਬੁਰਕੀ ਤੋੜੀ, ਦੂਜੀ ਆਪਣੇ ਅੰਦਰ ਜਾਣੀ ਹੈ ਜਾਂ ਨਹੀਂ ਜਾਣੀ ਗੀ ਹੈ ਨਾ। ਅਤੇ ਇਹਨੂੰ ਛੋਟੀ ਜਿਹੀ ਜ਼ਿੰਦਗੀ ਨੂੰ ਹੱਸ ਖੇਡ ਕੇ ਅਤੇ ਗੁੱਸੇ ਨਾਲ ਕਿਸੇ ਨਾਲ ਨਾ, ਨਫ਼ਰਤ ਨਾਲ ਨਾ ਬਤੀ ਬਿਤਾਓ, ਹੱਸ ਖੇਡ ਕੇ ਬਿਤਾ ਲਓ। ਅਗਰ ਜੇ ਕੋਈ ਕੁਛ ਕਹਿੰਦਾ ਵੀ ਹੈ, ਮੈਂ ਤਾਂ ਇਹੀ ਸੋਚਦੀ ਹਾਂ ਕਹਿ ਲੈਣ ਦਿਓ ਅਗਲੇ ਨੂੰ ਜਿਹੜਾ ਕੁਛ ਕਹਿੰਦਾ, ਅਤੇ ਬਟ ਆਪਦੀ ਲਾਈਫ ਦੇ ਵਿੱਚ ਆਪ ਮਸਤ ਰਵੋ, ਇੰਨਾ ਕੁ ਜ਼ਿਆਦਾ ਖੁਸ਼ ਰਵੋ ਕਿ ਯਾਦ ਕਰਨ ਬਾਅਦ ਵਿੱਚ ਕਿ ਇਸ ਬੰਦੇ ਨਾਲ, ਇਹ ਬੰਦੇ ਨੂੰ ਆਪਾਂ ਕਿੰਨੇ ਦੁੱਖ ਦਿੱਤੇ ਸੀ, ਫਿਰ ਵੀ ਸਾਡੇ ਤੋਂ ਦੁਖੀ ਹੋ ਕੇ ਨਹੀਂ, ਸਾਡੇ ਨਾਲ ਹੱਸ ਖੇਡ ਕੇ ਟਾਈਮ ਸਪੈਂਡ ਕਰਕੇ ਗਿਆ। ਅਤੇ ਇੱਦਾਂ ਆਪਦੀ ਜ਼ਿੰਦਗੀ ਜਿਉ, ਪਰਮਾਤਮਾ ਅਗਾੜੀ ਅਰਦਾਸ ਕਰਿਆ ਕਰੋ ਉਹਦੇ ਅੱਗੇ ਵੀ ਪਰਮਾਤਮਾ ਜਿਹੜਾ ਦਿਨ ਦਿੱਤਾ ਸਾਡੇ ਲਈ ਬਹੁਤ ਕੀਮਤੀ ਦਿਨ ਆ, ਅਸੀਂ ਇਹਨੂੰ ਵਧੀਆ ਇੰਜੋਏ ਕਰੀਏ ਆਪਦੇ ਬੱਚਿਆਂ ਨਾਲ, ਆਪਦੀ ਫੈਮਿਲੀ ਨਾਲ।
ਪਰਿਵਾਰ ਨਾਲ, ਹੈ ਨਾ, ਕਿਉਂਕਿ ਟਾਈਮ ਬਾਅਦ ਵਿੱਚ ਮੁੜ ਕੇ ਨਹੀਂ ਆਉਂਦਾ ਗਾ। ਜਿਹੜਾ ਇੱਕ ਦਿਨ ਟੱਪ ਜਾਂਦਾ, ਉਹ ਦੂਜੇ ਦਿਨ ਆਪਾਂ ਨੂੰ ਨਹੀਂ ਮਿਲਦਾ ਉਹੋ ਜਿਹਾ ਟਾਈਮ ਕਿ ਅੱਜ ਆਪਾਂ ਕੀ ਕੀਤਾ ਸੀ, ਕੱਲ੍ਹ ਨੂੰ ਆਪਾਂ ਨੇ ਕੀ ਕਰਨਾ, ਹੈ ਨਾ। ਅਤੇ thank you ਜੀ, ਤੁਸੀਂ ਲਾਈਵ ਵਿੱਚ ਆਏ, ਲਾਈਕ ਕੀਤਾ, thank you so ਮੱਚ ਆ। ਆਪਾਂ ਜ਼ਿਆਦਾ ਲੰਮਾ ਟਾਈਮ ਨਹੀਂ ਉਹ ਕਰਾਂਗੇ, ਲਾਈਵ ਹੋਵਾਂਗੇ, ਕਿਉਂਕਿ ਟੈਨਸ਼ਨ ਜਿਹੀ ਬਣ ਜਾਂਦੀ ਹੈ ਨਾ ਜਦੋਂ ਆਪਾਂ ਇਹੋ ਜਿਹੇ ਹਾਦਸੇ ਸੁਣ ਲੈਂਦੇ ਹਾਂ। ਇੱਕ ਦੀਪਾਵਲੀ ਦਾ ਟਾਈਮ ਆਉਂਦਾ ਅਤੇ ਪਹਾੜ ਜਿਹੇ ਟੁੱਟ ਜਾਣ ਜਦੋਂ ਇਹੋ ਜਿਹੀਆਂ ਚੀਜ਼ਾਂ ਦੇ ਨਾ, ਤਾਂ ਫਿਰ ਔਖਾ ਹੋ ਜਾਂਦਾ ਹੈ ਨਾ। ਬਾਕੀ ਉਹਦੇ ਭਾਣੇ ਦੇ ਵਿੱਚ ਜਿਨ੍ਹਾਂ ਨੇ ਉਹਦਾ ਭਾਣਾ ਮੰਨ ਲਿਆ, ਉਹਨਾਂ ਨੇ ਜ਼ਿੰਦਗੀ ਵਿੱਚ ਸਭ ਕੁਛ ਹੀ ਖੱਟ ਲਿਆ। ਹੋਰ ਤੁਸਾਂ ਨੇ ਸਾਰਿਆਂ ਨੇ ਖਾਣਾ ਖੂਣਾ ਖਾ ਲਿਆ? ਅਸੀਂ ਵੀ ਅੱਜ ਉਹ ਸੀਗੇ, ਗਏ ਸੀ ਮੈਡੀਸਨ ਲੈਣ, ਕੁਛ ਇੱਧਰ ਮਨ ਜਿਹਾ ਦੁਖੀ ਸੀ, ਕੁਛ ਉਹ ਵੀ ਆ ਆਪਦੀਆਂ ਟੈਨਸ਼ਨਾਂ ਦੇ ਵਿੱਚ ਉਹ ਹੋ ਗਏ, ਹੈ ਨਾ। ਅਤੇ ਪਰ ਅੱਜ ਮਨ ਤਾਂ ਨਹੀਂ ਸੀ, ਫਿਰ ਮੈਂ ਸੋਚਿਆ ਨਾ, ਮੈਂ ਕਿਹਾ ਨਾ ਕਿਉਂ ਜਾਂ ਉਹਨਾਂ ਦੇ ਲਈ ਨਾ, ਪਤਾ ਨਹੀਂ ਕਿਉਂ ਮੈਨੂੰ ਉਹਦੀਆਂ ਉਹਦੇ ਗਾਣੇ, ਉਹਦੀਆਂ ਆਡੀਓਸ ਇੰਨੀਆਂ ਚੰਗੀਆਂ ਲੱਗਦੀਆਂ ਸੀ, ਇੰਨੀਆਂ ਚੰ ਚੰਗੀਆਂ ਲੱਗਦੀਆਂ ਸੀ। ਮੈਂ ਕੋਈ ਗਾਣਾ ਹੋਊਗਾ ਜਿਹੜਾ ਮੇਰੇ ਟਿਕਟੋਕ ਦੇ ਵਿੱਚ ਉਹਦਾ ਆਹਾ ਟਿਕਟੋਕ 'ਤੇ ਵੀਡੀਓ ਬਣਾ ਕੇ ਸੇਵ ਨਹੀਂ ਕੀਤੀ ਹੋਣੀ। ਨਹੀਂ, ਤਕਰੀਬਨ ਸਾਰੇ ਹੀ ਰਾਜਵੀਰ ਵੀਰ ਜੀ ਦੀਆਂ ਵੀਰ ਜੀ ਦੇ ਗਾਣੇ ਹੋਣਗੇ ਮੇਰੀ ਟਿਕਟੋਕ ਦੇ ਵਿੱਚ ਮੈਂ ਸੇਵ ਕੀਤੇ ਹੋਏ, ਕੋਈ ਵੀ ਗਾਣਾ ਨਹੀਂ ਹੋਰ ਹੋਊਗਾ। ਅਤੇ ਨੇਚਰ ਪੱਖੋਂ ਉਂਝ ਵੀ ਉਹ ਗੱਲਾਂ ਬਾਤਾਂ ਕਰਦੇ, ਜਿਵੇਂ ਉਹ ਵੀ ਕਿਸੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਦੇ, ਉਹਨਾਂ ਦੇ ਨੇਚਰ ਕਿੰਨੇ ਚੰਗੇ ਸੀ, ਕਿੰਨੇ ਠੰਡੇ ਸੁਭਾਅ ਅਤੇ ਕਿੰਨੇ ਠੰਡੇ ਮਤੇ ਨਾਲ ਉਹ ਗੱਲਾਂ ਕਰਦੇ ਸੀਗੇ, ਜਦੋਂ ਵੀ ਗੱਲਾਂ ਗੱਲਾਂ ਬੈਠ ਕੇ ਕਰਦੇ ਸੀਗੇ। ਕੋਈ ਚੀਜ਼ ਹੁੰਦੀ ਮਨ ਨੂੰ ਭਾ ਜਾਂਦੀ ਹੈ ਨਾ। ਇਸੇ ਤਰ੍ਹਾਂ ਹੀ ਉਹ ਹੁੰਦਾ, ਕੋਈ ਇਨਸਾਨ ਕਿਸੇ ਦੇ ਦਿਲ ਵਿੱਚ ਘਰ ਕਰ ਜਾਂਦਾ ਹੈ ਨਾ, ਭੈਣ ਭਰਾ ਦੇ ਤੌਰ 'ਤੇ, ਫਰੈਂਡ ਐਜ ਏ ਫਰੈਂਡ ਦੇ ਤੌਰ 'ਤੇ, ਹੈ ਨਾ। ਜ਼ਰੂਰੀ ਨਹੀਂ ਹੁੰਦਾ ਖੂਨ ਦੇ ਰਿਸ਼ਤਿਆਂ ਨਾਲ ਹੀ ਆਪਾਂ ਵਰਤਦੇ, ਖੂਨ ਦੇ ਰਿਸ਼ਤਿਆਂ ਨਾਲ ਹੀ ਉਹ ਹੁੰਦੇ। ਨਹੀਂ, ਮੇਰਾ ਕਹਿਣਾ ਤਾਂ ਇਹ ਰਿਸ਼ਤਾ ਤਾਂ ਕਿਤੇ ਵੀ ਬਣਾਇਆ ਜਾ ਸਕਦਾ, ਪਰ ਰਿਸ਼ਤਾ ਇਹ ਧਾਗੇ ਵਰਗਾ ਹੁੰਦਾ, ਜੇ ਇੱਕ ਵਾਰੀ ਉਲਝ ਜਾਵੇ ਤਾਂ ਦੁਬਾਰਾ ਇਸ ਉਹ ਸਿੱਧਾ ਨਹੀਂ ਹੁੰਦਾ ਗਾ। ਅਤੇ ਅਗਰ ਜੇ ਕਿਸੇ ਨਾਲ ਰਿਸ਼ਤਾ ਬਣਾਇਆ ਹੈ ਤਾਂ ਉਹਨੂੰ ਸਿੱਧਾ ਹੀ ਰੱਖੋ, ਉਹਨੂੰ ਉਲਝਾਓ ਨਾ, ਠੀਕ ਹੈ।
ਅਤੇ ਇਸ ਲਈ ਪਰਮਾਤਮਾ ਨੇ ਜਿਹੜਾ ਜਿਹੜੀ ਆਪਾਂ ਨੂੰ ਜ਼ਿੰਦਗੀ ਦਿੱਤੀ ਆ, ਲਾਈਫ ਦਿੱਤੀ ਆ, ਉਹਨੂੰ ਚੰਗੀ ਤਰ੍ਹਾਂ ਇੰਜੋਏ ਕਰੋ। ਵਧੀਆ ਆਪਦੀ ਆਪਦੇ ਪਰਿਵਾਰ ਦੇ ਵਿੱਚ ਆਪਦਾ ਟਾਈਮ ਸਪੈਂਡ ਕਰੋ। ਵੀ ਤੰਦਰੁਸਤੀਆਂ ਪਰਮਾਤਮਾ ਬਖਸ਼ੇ, ਖੁਸ਼ੀਆਂ ਬਖਸ਼ੇ। ਬਾਕੀ ਆਪਾਂ ਕੱਲ੍ਹ ਨੂੰ ਦੇਖਾਂਗੇ, ਜੇ ਥੋੜ੍ਹਾ ਮਨ ਠੀਕ ਹੋਇਆ ਆਪਾਂ ਜ਼ਰੂਰ ਲਾਈਵ ਹੋਵਾਂਗੇ। ਅਤੇ ਅਗਰ ਵੀਡੀਓ ਚੰਗੀਆਂ ਲੱਗਦੀਆਂ ਹੋਣਗੀਆਂ, ਜ਼ਰੂਰ ਲਾਈਕ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ 'ਤੇ ਨਵੇਂ ਆਉਂਦੇ ਹੁੰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਬਹੁਤ ਜ਼ਿਆਦਾ ਸਪੋਰਟ ਮਿਲ ਜਾਂਦੀ ਹੈ, ਹੈ ਨਾ। ਤੁਹਾਡੇ ਇੱਕ ਲਾਈਕ ਨਾਲ ਬਹੁਤ ਜ਼ਿਆਦਾ ਮਨ ਖੁਸ਼ ਹੁੰਦਾ ਹੈ। ਤੁਹਾਡੇ ਤੁਹਾਡੀ ਸੋਹਣੇ ਜਿਹੇ ਕਮੈਂਟ ਦੇ ਨਾਲ ਦਿਲ ਦਿਲ ਵੀ ਖੁਸ਼ ਹੋ ਜਾਂਦਾ, ਹੈ ਨਾ, ਅਤੇ ਬਹੁਤ ਚੰਗਾ ਲੱਗਦਾ ਹੈਗਾ। ਅਤੇ ਕੱਲ੍ਹ ਨੂੰ ਦੇਖਾਂਗੇ ਆਪਾਂ, ਸਾਢੇ ਸੱਤ ਅੱਠ ਵਜੇ ਲਾਈਵ ਹੋਵਾਂਗੇ। ਬਾਕੀ ਪਰਮਾਤਮਾ ਅੱਗੇ ਦੁਆ ਕਰਿਆ ਕਰੋ, ਸਾਰੀ ਦੁਨੀਆ ਦੇ ਵਿੱਚ ਵੈਰੀ ਦੁਸ਼ਮਣ ਨੂੰ ਵੀ ਪਰਮਾਤਮਾ ਖੁਸ਼ੀਆਂ ਬਖਸ਼ੇ, ਵੈਰੀ ਦੁਸ਼ਮਣ ਨੂੰ ਵੀ ਤੰਦਰੁਸਤੀਆਂ ਬਖਸ਼ੇ। ਜਿਹੜਾ ਜਿਹੜਾ ਆਪਣੇ ਲਈ ਚੰਗਾ ਮਾੜਾ ਬੋਲਦਾ, ਉਹਦਾ ਵੀ ਭਲਾ ਕਰੇ ਪਰਮਾਤਮਾ, ਅਤੇ ਜਿਹੜਾ ਆਪਣੇ ਲਈ ਮਾੜਾ ਸੋਚਦਾ, ਉਹਦਾ ਵੀ ਚੰਗਾ ਸੋਚੇ ਵਾਹਿਗੁਰੂ ਜੀ। ਕਿਸੇ ਬਾਰੇ ਮਾੜਾ ਨਾ ਬੁਲਾਵੀਂ, ਨਾ ਸੁਣਨ ਨੂੰ ਮਿਲੇ, ਨਾ ਕਰਨ ਨੂੰ ਮਿਲੇ, ਨਾ ਵੇਖਣ ਨੂੰ ਮਿਲੇ, ਠੀਕ ਹੈ। ਪਰਮਾਤਮਾ ਸਾਰਿਆਂ ਦੇ ਦੁੱਖ ਦੂਰ ਕਰੇ, ਚਿੰਤਾਵਾਂ ਦੂਰ ਕਰੇ। ਜਿਹੜੇ ਕਿਸੇ ਨੂੰ ਰੱਬ ਨੇ ਦੁੱਖ ਦਿੱਤੇ ਨੇ, ਉਹ ਤਾਂ ਆਪਾਂ ਆਪਾਂ ਗੱਲਾਂ ਬਾਤਾਂ 'ਚ ਦੁੱਖ ਵੰਡਾ ਸਕਦੇ ਹਾਂ। ਆਪਾਂ ਕੋਈ ਦੋ ਦਿਨ ਕਿਸੇ ਦਾ ਸਹਾਰਾ ਬਣ ਜਾਂਗੇ, ਚਾਰ ਦਿਨ ਸਹਾਰਾ ਬਣ ਜਾਂਗੇ, ਦਸ ਦਿਨ ਬਣ ਜਾਂਗੇ, ਹੈ ਨਾ। ਫਿਰ ਆਪਾਂ ਵੀ ਆਪਣੇ ਘਰਾਂ ਬਾਹਰਾਂ ਵਾਲੇ ਹੁੰਦੇ ਹਾਂ, ਆਪਾਂ ਵੀ ਬਿਜੀ ਹੋ ਜਾਂਦੇ, ਹੈ ਨਾ। ਅਤੇ ਕੱਲ੍ਹ ਨੂੰ ਦੇਖਾਂਗੇ ਆਪਾਂ ਸਾਢੇ ਸੱਤ ਅੱਠ ਦੇ ਕਰੀਬ। ਅਤੇ ਤਦ ਤੱਕ ਲਈ ਆਪਦੀ ਭੈਣ ਨੂੰ ਮਾਫ਼ ਕਰਿਓ ਜੇ ਕੁਛ ਬੋਲਿਆ ਗਿਆ ਵੱਧ ਘੱਟ। ਅਤੇ ਇਜਾਜ਼ਤ ਦਿਓ, ਫੇਰ ਮਿਲਾਂਗੇ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Bye bye, take care.